ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼, New Canada OAS ਭੁਗਤਾਨ 25 ਸਤੰਬਰ ਨੂੰ ਦਿੱਤਾ ਜਾਵੇਗਾ। 25 ਸਤੰਬਰ ਬੜੀ ਅਹਿਮ ਤਰੀਕ ਹੈ ਤੇ old age security ਭੁਗਤਾਨ ਦਾ ਅਗਲਾ ਦੌਰ ਦੇਸ਼ ਭਰ ਦੇ ਬਜ਼ੁਰਗਾਂ ਨੂੰ ਵੀ ਵਿੱਤੀ ਸਹਾਇਤਾ ਪ੍ਰਦਾਨ ਕਰਦੇ ਹੋਏ ਯੋਗ ਕੈਨੇਡੀਅਨਾਂ ਦੇ ਵਿੱਚ ਵੰਡਿਆ ਜਾ ਰਿਹਾ ਹੈ। OAS ਇੱਕ ਮਹੱਤਵਪੂਰਨ ਸੰਘੀ ਲਾਭ ਹੈ ਜੋ ਸੇਵਾ ਮੁਕਤ ਵਿੱਚ ਬਜ਼ੁਰਗਾਂ ਨੂੰ ਆਪਣੇ ਰਹਿਣ ਦੇ ਖਰਚਿਆਂ ਦਾ ਪ੍ਰਬੰਧਨ ਕਰਨ ਵਿੱਚ ਮਦਦ ਕਰਦਾ ਹੈ। ਕੈਨੇਡਾ ਵਿੱਚ ਪ੍ਰਵਾਸੀਆਂ ਦੇ ਲਈ ਲੰਮੇ ਸਮੇਂ ਦੇ ਵਿੱਤੀ ਯੋਜਨਾ ਦੇ ਅੰਦਰ OAS programme ਨੂੰ ਸਮਝਣਾ ਬਹੁਤ ਜ਼ਰੂਰੀ ਹੈ। OAS programme ਇੱਕ ਮਹੱਤਵਪੂਰਨ ਲਾਭ ਹੈ ਜਿਸ ਬਾਰੇ ਕੈਨੇਡਾ ਵਿੱਚ ਪ੍ਰਵਾਸੀਆਂ ਨੂੰ ਰਿਟਾਇਰਮੈਂਟ ਦੀ ਯੋਜਨਾ ਬਣਾਉਣ ਵੇਲੇ ਸੁਚੇਤ ਹੋਣਾ ਚਾਹੀਦਾ ਹੈ। ਇੱਕ ਸਰਬਵਿਆਪੀ ਸੁਭਾਅ ਕੰਮ ਦੇ ਇਤਿਹਾਸ ਦੀ ਬਜਾਏ ਰਿਹਾਇਸ਼ ਤੇ ਆਧਾਰਿਤ ਹੈ। ਇਹ ਉਹਨਾਂ ਲਈ ਖਾਸ ਤੌਰ ਤੇ ਮਹੱਤਵਪੂਰਨ ਬਣਾਉਂਦਾ ਜੋ ਬਾਅਦ ਵਿੱਚ ਜੀਵਨ ਦੇ ਅੰਦਰ ਆਪਣੇ ਆਖਰੀ ਟਾਈਮ 'ਚ ਕੈਨੇਡਾ ਦੇ ਵਿੱਚ ਹੁੰਦੇ ਨੇ। ਜੇਕਰ ਤੁਸੀਂ ਰਿਟਾਇਰਮੈਂਟ ਦੇ ਨੇੜੇ ਆ ਰਹੇ ਹੋ, ਪਹਿਲਾਂ ਹੀ OAS ਭੁਗਤਾਨ ਪ੍ਰਾਪਤ ਕਰ ਰਹੇ ਹੋ, ਤਾਂ ਭੁਗਤਾਨ ਦੀਆਂ ਤਰੀਕਾਂ, ਯੋਗਤਾ ਲੋੜਾਂ ਅਤੇ ਉਹਨਾਂ ਕਾਰਕਾਂ ਬਾਰੇ ਸੂਚਿਤ ਰਹਿਣਾ ਜ਼ਰੂਰੀ ਹੈ ਜੋ ਤੁਹਾਨੂੰ ਕਿੰਨੀ ਰਕਮ ਪ੍ਰਾਪਤ ਕਰ ਸਕਦੇ ਨੇ। ਇੱਕ ਵਿਆਪਕ ਗਾਈਡ ਵਿੱਚ ਅਸੀਂ 2024 ਵਿੱਚ OAS ਭੁਗਤਾਨ ਬਾਰੇ ਤੁਹਾਨੂੰ ਜਾਣਨ ਲਈ ਲੋੜ ਦੀ ਹਰ ਚੀਜ਼ ਦਾ ਪੜਚੋਲ ਕਰ ਰਹੇ ਹਾਂ, ਜਿਸ ਵਿੱਚ ਯੋਗਤਾ ਮਾਪਦੰਡ, ਅਰਜ਼ੀ ਕਿਵੇਂ ਦੇਣੀ ਹੈ, ਭੁਗਤਾਨ ਕਦੋਂ ਸ਼ੁਰੂ ਹੋਵੇਗਾ, ਤੁਸੀਂ ਕਿੰਨੀ ਰਕਮ ਪ੍ਰਾਪਤ ਕਰ ਸਕਦੇ ਹੋ ਅਤੇ ਬਾਕੀ ਸਾਲ ਲਈ ਸਮਾਂ ਸਾਰਣੀ ਕੀ, ਇਹ ਸਭ ਦੇ ਉੱਪਰ ਗੱਲਬਾਤ ਕੀਤੀ ਜਾਵੇਗੀ। ਇੱਕ ਛੋਟੀ ਜਿਹੀ ਨਜ਼ਰ ਮਾਰ ਲੈਂਦੇ ਹਾਂ ਅੱਜ ਦੇ ਉਹਨਾਂ ਯੋਗ ਮੁੱਦਿਆਂ ਦੇ ਉੱਪਰ ਜਿਸ ਤੇ ਅਸੀਂ ਅੱਜ ਗੱਲ ਕਰਾਂਗੇ। Old age security ਹੈ ਕੀ? ਨੰਬਰ 2, OAS ਲਈ ਯੋਗਤਾ ਦੇ ਮਾਪਦੰਡ, ਕਦੋਂ ਤੋਂ ਸ਼ੁਰੂ ਹੁੰਦਾ ਹੈ ਅਤੇ ਇਸ ਵਿੱਚ AS ਕਿੰਨਾ ਹੁੰਦਾ ਹੈ ਅਤੇ ਭੁਗਤਾਨ ਦਾ ਵਾਧਾ 2024 ਦੇ ਵਿੱਚ OAS ਦੀ ਗਣਨਾ ਕਿਵੇਂ ਕੀਤੀ ਜਾਂਦੀ ਹੈ, OAS ਲਈ ਕਿਵੇਂ ਅਰਜ਼ੀ ਦੇਣੀ ਪੈਂਦੀ ਹੈ, ਤੁਹਾਡੀ OAS application ਦੀ ਪ੍ਰਤੀਕਿਰਿਆ ਵਿੱਚ ਕਿੰਨਾ ਟਾਈਮ ਲੱਗਦਾ ਹੈ, 2024 ਦੀਆਂ ਆਉਣ ਵਾਲੀਆਂ OAS ਭੁਗਤਾਨ ਦੀਆਂ ਤਰੀਕਾਂ, 2024 ਵਿੱਚ OAS ਅਤੇ ਵਿੱਤੀ ਯੋਜਨਾ ਦੀ ਮਹੱਤਤਾ ਦੇ ਉੱਪਰ ਅੱਜ ਗੱਲਬਾਤ ਹੋਵੇਗੀ। ਸਭ ਤੋਂ ਪਹਿਲਾਂ old age security ਆਖਿਰ ਹੈ ਕੀ, ਇਸ ਤੇ ਝਾਤ ਪਾ ਲਈਏ ਤਾਂ old age security ਕੈਨੇਡਾ ਸਰਕਾਰ ਦੁਆਰਾ ਨਾਗਰਿਕਾਂ ਤੇ 65 ਸਾਲ ਅਤੇ ਇਸ ਤੋਂ ਵੱਧ ਉਮਰ ਦੇ ਕਾਨੂੰਨੀ ਨਿਵਾਸੀਆਂ ਨੂੰ ਪ੍ਰਦਾਨ ਕੀਤੀ ਗਈ ਮਹੀਨਾਵਾਰ ਇੱਕ ਪੈਨਸ਼ਨ ਹੈ। ਹੋਰ ਪੈਨਸ਼ਨਾਂ ਦੇ ਉਲਟ ਜੋ ਰੁਜ਼ਗਾਰ ਇਤਿਹਾਸ ਜਾਂ ਯੋਗਦਾਨ ਤੇ ਆਧਾਰਿਤ ਨੇ, OAS ਇੱਕ ਵਿਆਪਕ ਲਾਭ ਹੈ ਜੋ ਬਜ਼ੁਰਗਾਂ ਦੇ ਕੰਮਾਂ ਦੇ ਇਤਿਹਾਸ ਦੀ ਪਰਵਾਹ ਕੀਤੇ ਬਿਨਾਂ ਉਹਨਾਂ ਦੀ ਸਹਾਇਤਾ ਲਈ ਤਿਆਰ ਰਹਿੰਦਾ ਹੈ।
ਇਹ ਬਹੁਤ ਸਾਰੇ ਸੇਵਾ ਮੁਕਤ ਲੋਕਾਂ ਲਈ ਆਮਦਨ ਦੇ ਇੱਕ ਮਹੱਤਵਪੂਰਨ ਸਰੋਤ ਵਜੋਂ ਕੰਮ ਕਰਦਾ ਹੈ, ਉਹਨਾਂ ਦੇ ਬੁਨਿਆਦੀ ਖਰਚਿਆਂ ਨੂੰ ਪੂਰਾ ਕਰਨ ਅਤੇ ਜੀਵਨ ਦੇ ਇੱਕ ਆਰਾਮਦਾਇਕ ਮਿਆਰ ਨੂੰ ਕਾਇਮ ਰੱਖਣ ਵਿੱਚ ਵੀ ਮਦਦ ਕਰਦਾ ਹੈ। OAS ਦੀਆਂ ਮੁੱਖ ਵਿਸ਼ੇਸ਼ਤਾਵਾਂ ਦੇ ਉੱਪਰ ਗੱਲਬਾਤ ਕਰੀਏ ਤਾਂ ਯੂਨੀਵਰਸਲ ਬੈਨੀਫਿਟ OAS ਸਾਰੇ ਯੋਗ ਬਜ਼ੁਰਗਾਂ ਲਈ ਉਪਲਬਧ ਹੈ, ਭਾਵੇਂ ਉਹਨਾਂ ਦੇ ਰੁਜ਼ਗਾਰ ਜਾਂ ਆਮਦਨੀ ਦੇ ਇਤਿਹਾਸ ਦੇ ਪਰਵਾਹ ਕੀਤੇ ਬਿਨਾਂ। ਮਾਸਿਕ ਭੁਗਤਾਨ ਮਾਸਿਕ ਜਾਰੀ ਕੀਤੇ ਜਾਂਦੇ ਨੇ, ਮਹਿੰਗਾਈ ਦੇ ਹਿਸਾਬ ਨਾਲ ਤਿਮਾਹੀ ਵਿੱਚ ਕੀਤੇ ਗਏ ਸਮਾਯੋਜਨ ਦੇ ਨਾਲ। ਟੈਕਸ ਯੋਗ ਆਮਦਨ, ਇਹ OAS ਭੁਗਤਾਨ ਨੂੰ ਟੈਕਸ ਯੋਗ ਆਮਦਨ ਮੰਨਿਆ ਜਾਂਦਾ, ਇਸ ਲਈ ਪ੍ਰਾਪਤ ਕਰਤਾਵਾਂ ਦੇ ਟੈਕਸ ਸੀਜ਼ਨ ਦੌਰਾਨ ਉਸ ਅਨੁਸਾਰ ਯੋਜਨਾ ਬਣਾਉਣ ਦੀ ਲੋੜ ਹੋ ਸਕਦੀ ਹੈ। OAS ਲਈ ਯੋਗਤਾ ਦੇ ਮਾਪਦੰਡ। 2024 ਵਿੱਚ OAS ਭੁਗਤਾਨ ਦੇ ਲਈ ਯੋਗ ਹੋਣ ਲਈ ਤੁਹਾਨੂੰ ਉਮਰ, ਨਿਵਾਸ ਅਤੇ ਨਾਗਰਿਕਤਾ ਦੇ ਨਾਲ ਸੰਬੰਧਿਤ ਕਈ ਯੋਗਤਾ ਲੋੜਾਂ ਨੂੰ ਪੂਰਾ ਕਰਨਾ ਲਾਜ਼ਮੀ ਹੈ। ਇੱਥੇ OAS ਲਈ ਯੋਗ ਕੌਣ ਹੋ ਸਕਦਾ ਹੈ, ਇਹ ਵੀ ਇੱਕ ਵੱਡਾ ਬ੍ਰੇਕਡਾਊਨ ਹੈ ਜਿਸ ਦੇ ਉੱਪਰ ਆਪਾਂ ਅੱਜ ਗੱਲਬਾਤ ਕਰਾਂਗੇ। ਉਮਰ ਦੀ ਲੋੜ ਦੀ ਗੱਲ ਕੀਤੀ ਜਾਵੇ ਤਾਂ OAS ਭੁਗਤਾਨ ਪ੍ਰਾਪਤ ਕਰਨਾ ਸ਼ੁਰੂ ਕਰਨ ਲਈ ਤੁਹਾਡੀ ਉਮਰ ਘੱਟੋ ਘੱਟ 65 ਸਾਲ ਹੋਣੀ ਚਾਹੀਦੀ ਹੈ ਤੇ OAS ਪਹਿਲਾਂ ਪ੍ਰਾਪਤ ਕਰਨਾ ਸ਼ੁਰੂ ਕਰਨ ਦਾ ਕੋਈ ਵਿਕਲਪ ਨਹੀਂ ਹੈ। CPP ਵਰਗੇ ਕੁਝ ਹੋਰ ਪੈਨਸ਼ਨ ਪ੍ਰੋਗਰਾਮਾਂ ਦੇ ਉਲਟ ਜੋ ਛੇਤੀ ਰਿਟਾਇਰਮੈਂਟ ਲਾਭ ਦੀ ਆਗਿਆ ਦਿੰਦੇ ਨੇ। ਰੈਜ਼ੀਡੈਂਸੀ ਦੀ ਜ਼ਰੂਰਤ ਹੈ। ਤੁਹਾਡੀ ਅਰਜ਼ੀ ਨੂੰ ਮਨਜ਼ੂਰੀ ਦੇਣ ਦੇ ਸਮੇਂ ਤੁਹਾਨੂੰ ਕੈਨੇਡੀਅਨ ਨਾਗਰਿਕ ਜਾਂ ਕਾਨੂੰਨੀ ਨਿਵਾਸੀ ਹੋਣਾ ਜ਼ਰੂਰੀ ਹੈ। ਇਸ ਤੋਂ ਇਲਾਵਾ ਤੁਸੀਂ 18 ਸਾਲ ਦੀ ਉਮਰ ਤੋਂ ਘੱਟ ਜਾਂ 10 ਸਾਲ ਤੋਂ ਕੈਨੇਡਾ ਵਿੱਚ ਰਹਿ ਰਹੇ ਹੋ। ਜੇਕਰ ਤੁਸੀਂ ਕੈਨੇਡਾ ਤੋਂ ਬਾਹਰ ਰਹਿੰਦੇ ਹੋ ਤਾਂ ਵੀ ਤੁਸੀਂ OAS ਲਈ ਯੋਗ ਹੋ ਸਕਦੇ ਹੋ, ਜੇਕਰ ਤੁਸੀਂ ਜਾਣ ਤੋਂ ਪਹਿਲਾਂ ਕੈਨੇਡੀਅਨ ਨਾਗਰਿਕਤਾ ਜਾਂ ਕਾਨੂੰਨੀ ਨਿਵਾਸ ਦੇ ਵਿੱਚ ਨਿਵਾਸੀ ਹੋ ਅਤੇ 18 ਸਾਲ ਦੇ ਹੋਣ ਤੋਂ ਬਾਅਦ ਘੱਟੋ ਘੱਟ 20 ਸਾਲ ਤੱਕ ਕੈਨੇਡਾ ਦੇ ਵਿੱਚ ਰਹੇ ਹੋ। ਆਟੋਮੈਟਿਕ ਨਾਮਾਂਕਣ, ਕੁਝ ਮਾਮਲਿਆਂ ਵਿੱਚ ਜੇਕਰ ਕੈਨੇਡਾ ਸਰਵਿਸ ਦੇ ਕੋਲ ਪਹਿਲਾਂ ਹੀ ਲੋੜੀਂਦੀ ਜਾਣਕਾਰੀ ਹੈ, ਵਿਅਕਤੀ ਆਪਣੇ ਆਪ ਹੀ OAS ਵਿੱਚ ਦਾਖਲ ਹੋ ਸਕਦੇ ਨੇ। ਜੇਕਰ ਤੁਸੀਂ 64 ਸਾਲ ਦੇ ਹੋਣ ਤੱਕ ਸਵੈਚਲਿਤ ਨਾਮਾਂਕਣ ਪ੍ਰਾਪਤ ਨਹੀਂ ਕਰ ਸਕਦੇ ਹੋ ਤਾਂ ਤੁਹਾਨੂੰ ਸਮੇਂ ਸਿਰ ਭੁਗਤਾਨ ਯਕੀਨੀ ਬਣਾਉਣ ਲਈ ਹੱਥੀਂ ਅਰਜ਼ੀ ਦੇਣੀ ਚਾਹੀਦੀ ਹੈ। OAS ਕਦੋਂ ਸ਼ੁਰੂ ਹੁੰਦਾ ਹੈ? OAS ਆਮ ਤੌਰ ਤੇ ਤੁਹਾਡੇ 65ਵੇਂ ਜਨਮ ਦਿਨ ਤੋਂ ਬਾਅਦ ਦੇ ਮਹੀਨੇ ਵਿੱਚ ਸ਼ੁਰੂ ਹੁੰਦਾ, ਬਸ਼ਰਤੇ ਤੁਸੀਂ ਸਾਰੀ ਯੋਗਤਾ ਲੋੜਾਂ ਪੂਰੀਆਂ ਕਰਦੇ ਹੋ ਅਤੇ ਸਮੇਂ ਸਿਰ ਆਪਣੀ ਅਰਜ਼ੀ ਜਮ੍ਹਾਂ ਕਰਵਾ ਦਿੱਤੀ ਹੈ। ਹਾਲਾਂਕਿ ਜੇਕਰ ਤੁਸੀਂ ਅਰਜ਼ੀ ਦੇਣ ਵਿੱਚ ਦੇਰੀ ਕਰਦੇ ਹੋ ਤਾਂ ਤੁਹਾਡੇ ਭੁਗਤਾਨ ਵਿੱਚ ਵੀ ਦੇਰੀ ਹੋ ਸਕਦੀ ਹੈ।
ਤੁਸੀਂ 70 ਸਾਲ ਦੀ ਉਮਰ ਤੱਕ 5 ਸਾਲ ਤੱਕ OAS ਪ੍ਰਾਪਤ ਕਰਨ ਨੂੰ ਮੁਲਤਵੀ ਕਰਨ ਦੀ ਚੋਣ ਕਰ ਸਕਦੇ ਹੋ। ਆਪਣੇ ਭੁਗਤਾਨਾਂ ਨੂੰ ਮੁਲਤਵੀ ਕਰਕੇ ਤੁਸੀਂ ਪ੍ਰਾਪਤ ਹੋਣ ਵਾਲੇ ਮਹੀਨਾਵਾਰ ਰਕਮ ਨੂੰ 36% ਤੱਕ ਵਧਾ ਸਕਦੇ ਹੋ, ਤੁਹਾਡੇ ਵੱਲੋਂ ਦੇਰੀ ਵਾਲੇ ਹਰ ਮਹੀਨੇ ਲਈ 0.6%। ਇਹ ਵਿਕਲਪ ਉਹਨਾਂ ਵਿਅਕਤੀਆਂ ਲਈ ਲਾਭਦਾਇਕ ਹੈ ਜਿਨ੍ਹਾਂ ਨੂੰ ਤੁਰੰਤ ਆਮਦਨੀ ਦੀ ਲੋੜ ਨਹੀਂ ਹੈ ਅਤੇ ਲੰਮੇ ਸਮੇਂ ਲਈ OAS ਲਾਭ ਨੂੰ ਵੱਧ ਤੋਂ ਵੱਧ ਕਰਨਾ ਚਾਹੁੰਦੇ ਹੋ। 2024 ਵਿੱਚ OAS ਕਿੰਨਾ? OAS ਤੋਂ ਤੁਸੀਂ ਕਿੰਨੀ ਰਕਮ ਪ੍ਰਾਪਤ ਕਰ ਸਕਦੇ ਹੋ, ਇਹ ਕਈ ਕਾਰਕਾਂ ਤੇ ਨਿਰਭਰ ਕਰਦਾ, ਜਿਸ ਵਿੱਚ ਇਹ ਵੀ ਸ਼ਾਮਲ ਹੈ ਕਿ ਤੁਸੀਂ ਕੈਨੇਡਾ ਵਿੱਚ ਕਿੰਨਾ ਸਮਾਂ ਹੋ ਅਤੇ ਕੀ ਤੁਸੀਂ ਆਪਣੇ ਭੁਗਤਾਨ ਨੂੰ ਮੁਲਤਵੀ ਕਰਨਾ ਚੁਣਦੇ ਹੋ। 2024 ਦੇ ਲਈ OAS ਭੁਗਤਾਨ ਦੀ ਰਕਮ ਦੀ ਮਹਿੰਗਾਈ ਲਈ ਐਡਜਸਟ ਕੀਤਾ ਗਿਆ, ਇਹ ਯਕੀਨੀ ਬਣਾਉਂਦੇ ਹੋਏ ਬਜ਼ੁਰਗਾਂ ਦੇ ਭੁਗਤਾਨ ਜੀਵਨ ਦੀ ਵਧਦੀ ਲਾਗਤ ਦੇ ਨਾਲ ਚੱਲਦੇ ਨੇ। 2024 ਦੇ ਲਈ ਵੱਧ ਤੋਂ ਵੱਧ ਮਹੀਨਾਵਾਰ OAS ਭੁਗਤਾਨ 65 ਤੋਂ 74 ਸਾਲ ਦੀ ਉਮਰ ਦੇ ਬਜ਼ੁਰਗਾਂ ਨੂੰ $718.33 ਪ੍ਰਤੀ ਮਹੀਨਾ ਦਿੱਤਾ ਜਾਂਦਾ ਤੇ 75 ਸਾਲ ਅਤੇ ਇਸ ਤੋਂ ਵੱਧ ਉਮਰ ਦੇ ਬਜ਼ੁਰਗਾਂ ਲਈ $790.16 ਪ੍ਰਤੀ ਮਹੀਨਾ ਦਿੱਤਾ ਜਾਂਦਾ। ਜੇਕਰ ਤੁਸੀਂ 18 ਸਾਲ ਦੇ ਹੋਣ ਤੋਂ ਬਾਅਦ 40 ਸਾਲ ਤੋਂ ਘੱਟ ਸਮੇਂ ਲਈ ਕੈਨੇਡਾ ਵਿੱਚ ਰਹਿੰਦੇ ਹੋ, ਤਾਂ ਅੰਸ਼ਿਕ ਤੌਰ ਤੇ ਤੁਹਾਨੂੰ ਪੈਨਸ਼ਨ ਮਿਲ ਸਕਦੀ ਹੈ। ਤੁਸੀਂ 18 ਸਾਲ ਦੀ ਉਮਰ ਤੋਂ ਬਾਅਦ ਕੈਨੇਡਾ ਵਿੱਚ ਕਿੰਨੇ ਸਾਲ ਰਹੇ ਹੋ 40 ਸਾਲ ਦੇ ਮੁਕਾਬਲੇ? OAS ਭੁਗਤਾਨ ਵਾਧੇ 2024 ਦੇ ਵਿੱਚ ਹਰ ਤਿਮਾਹੀ OAS ਨੂੰ ਮਹਿੰਗਾਈ ਦੇ ਹਿਸਾਬ ਨਾਲ ਖਪਤਕਾਰ ਮੂਲ ਸੂਚਕਾਂਕ CPI ਦੇ ਆਧਾਰ ਤੇ ਐਡਜਸਟ ਕੀਤਾ ਜਾਂਦਾ ਹੈ। ਇਸ ਦਾ ਮਤਲਬ ਹੈ ਕਿ OAS ਪ੍ਰਾਪਤ ਕਰਨ ਵਾਲੇ ਬਜ਼ੁਰਗ ਹਰ ਜਨਵਰੀ, ਅਪ੍ਰੈਲ, ਜੁਲਾਈ ਅਤੇ ਅਕਤੂਬਰ ਵਿੱਚ ਉਹਨਾਂ ਦੇ ਭੁਗਤਾਨ ਵਿੱਚ ਵਾਧਾ ਹੋਣ ਦੀ ਉਮੀਦ ਕਰ ਸਕਦੇ ਨੇ, ਇਹ ਯਕੀਨੀ ਬਣਾਉਂਦੇ ਹੋਏ ਕਿ ਉਹ ਵਧਦੀਆਂ ਲਾਗਤਾਂ ਦੇ ਬਾਵਜੂਦ ਖਰੀਦ ਸ਼ਕਤੀ ਨੂੰ ਬਰਕਰਾਰ ਰੱਖਦੇ ਨੇ। OAS ਦੀ ਗਣਨਾ ਕਿਵੇਂ ਕੀਤੀ ਜਾਂਦੀ ਹੈ? ਤੁਹਾਡੀ ਰੁਜ਼ਗਾਰ ਆਮਦਨ ਦੀ ਯੋਗਤਾ ਦੇ ਆਧਾਰ ਤੇ ਨਹੀਂ, ਸਗੋਂ ਤੁਹਾਡੀ ਉਮਰ ਅਤੇ ਤੁਹਾਡੇ ਕੈਨੇਡਾ ਵਿੱਚ ਰਹੇ ਸਾਲਾਂ ਦੀ ਗਿਣਤੀ ਦੇ ਆਧਾਰ ਤੇ ਇਸ ਨੂੰ ਕੀਤਾ ਜਾਂਦਾ ਹੈ। ਹਾਲਾਂਕਿ ਭੁਗਤਾਨ ਆਮਦਨ ਜਾਂਚ ਦੇ ਅਧੀਨ ਹੈ, ਜਿਸ ਦਾ ਮਤਲਬ ਹੈ ਕਿ ਉੱਚ ਆਮਦਨੀ ਵਾਲੇ ਬਜ਼ੁਰਗਾਂ ਦੇ ਕੁਝ ਜਾਂ ਸਾਰੇ OAS ਲਾਭ ਵਾਪਸ ਲਏ ਜਾ ਸਕਦੇ ਨੇ। OAS ਦੇ ਰਿਕਵਰੀ ਟੈਕਸ ਦੀ ਜੇਕਰ ਗੱਲ ਕਰਾਂ, ਜੇਕਰ ਸਾਲਾਨਾ ਆਮਦਨ ਦੇ ਨਿਸ਼ਚਿਤ ਸੀਮਾ ਤੋਂ ਘੱਟ ਵੱਧ ਹੈ ਤੁਹਾਡੀ, ਤਾਂ ਤੁਸੀਂ ਆਪਣੇ OAS ਭੁਗਤਾਨ ਦਾ ਕੁਝ ਹਿੱਸਾ ਮੁੜ ਭੁਗਤਾਨ ਤੁਹਾਨੂੰ ਕਰਨਾ ਵੀ ਪੈ ਸਕਦਾ ਹੈ। 2024 ਲਈ OAS ਕਲੋਬੈਕ 86,912 ਡਾਲਰ ਦੀ ਆਮਦਨ ਤੋਂ ਸ਼ੁਰੂ ਹੁੰਦਾ। ਇਸ ਰਕਮ ਤੋਂ ਵੱਧ ਦੇ ਹਰ ਡਾਲਰ ਨਾਲ ਤੁਹਾਡੇ OAS ਭੁਗਤਾਨ ਨੂੰ ਘਟਾਉਂਦਾ ਹੈ। ਜੇਕਰ ਤੁਹਾਡੀ ਸਾਲਾਨਾ ਆਮਦਨ 1,42,609 ਡਾਲਰ ਤੋਂ ਵੱਧ ਹੈ, ਤਾਂ ਤੁਹਾਨੂੰ ਪੂਰੀ ਰਕਮ ਦਾ ਭੁਗਤਾਨ ਕਰਨਾ ਹੋਵੇਗਾ। OAS ਲਈ ਅਰਜ਼ੀ ਕਿਵੇਂ ਤੁਸੀਂ ਹੁਣ ਦੇ ਸਕਦੇ ਹੋ? ਜਦੋਂ ਕਿ ਕੁਝ ਵਿਅਕਤੀ ਆਪਣੇ ਆਪ OAS ਵਿੱਚ ਦਾਖਲ ਹੋ ਜਾਂਦੇ ਨੇ, ਦੂਜਿਆਂ ਨੂੰ ਹੱਥੀਂ ਅਰਜ਼ੀ ਦੇਣ ਦੀ ਲੋੜ ਹੋ ਸਕਦੀ ਹੈ। ਇੱਥੇ ਤੁਸੀਂ OAS ਲਈ ਅਰਜ਼ੀ ਕਿਵੇਂ ਦੇ ਸਕਦੇ ਹੋ? ਆਪਣੀ ਯੋਗਤਾ ਦੀ ਜਾਂਚ ਕਰੋ। ਯਕੀਨੀ ਬਣਾਓ ਕਿ ਤੁਸੀਂ ਉਮਰ, ਰਿਹਾਇਸ਼ ਅਤੇ ਨਾਗਰਿਕਤਾ ਦੀ ਲੋੜਾਂ ਨੂੰ ਪੂਰੀਆਂ ਕਰਦੇ ਹੋ। ਆਨਲਾਈਨ ਅਰਜ਼ੀ। OAS ਲਈ ਅਰਜ਼ੀ ਦੇਣ ਦਾ ਸਭ ਤੋਂ ਤੇਜ਼ ਤਰੀਕਾ ਤੁਹਾਡੇ ਮਾਈ ਸਰਵਿਸ ਕੈਨੇਡਾ ਖਾਤੇ ਰਾਹੀਂ ਆਨਲਾਈਨ। ਇਹ ਪਲੇਟਫਾਰਮ ਤੁਹਾਨੂੰ ਸਾਰੇ ਲੋੜੀਂਦੇ ਦਸਤਾਵੇਜ਼ ਇਲੈਕਟ੍ਰੋਨਿਕਸ ਰੂਪ ਵਿੱਚ ਜਮ੍ਹਾਂ ਕਰਾਉਣ ਦੀ ਇਜਾਜ਼ਤ ਦਿੰਦਾ ਹੈ। ਮੇਲ ਇਨ ਐਪਲੀਕੇਸ਼ਨ। ਵਿਕਲਪ ਤੌਰ ਤੇ ਤੁਸੀਂ ਕੈਨੇਡਾ ਸਰਵਿਸ ਨੂੰ ਪੇਪਰ ਐਪਲੀਕੇਸ਼ਨ ਡਾਕ ਰਾਹੀਂ ਅਰਜ਼ੀ ਦੇ ਸਕਦੇ ਹੋ। ਤੁਸੀਂ ਅਧਿਕਾਰਕ ਵੈਬਸਾਈਟ ਤੋਂ ਫਾਰਮ ਨੂੰ ਡਾਊਨਲੋਡ ਕਰ ਸਕਦੇ ਹੋ ਅਤੇ ਇਸ ਨੂੰ ਕਿਸੇ ਵੀ ਲੋੜੀਂਦੇ ਦਸਤਾਵੇਜ਼ ਦੇ ਨਾਲ ਭੇਜ ਸਕਦੇ ਹੋ। ਮਨਜ਼ੂਰੀ ਦੀ ਸੂਚਨਾ। ਇੱਕ ਵਾਰ ਤੁਹਾਡੀ ਅਰਜ਼ੀ ਤੇ ਕਾਰਵਾਈ ਹੋਣ ਤੋਂ ਬਾਅਦ ਤੁਹਾਨੂੰ ਇੱਕ ਨੋਟਿਸ ਮਿਲੇਗਾ ਜੋ ਇਹ ਦਰਸਾਉਂਦਾ ਹੈ ਕਿ ਤੁਹਾਨੂੰ OAS ਲਈ ਮਨਜ਼ੂਰੀ ਦਿੱਤੀ ਗਈ ਹੈ ਜਾਂ ਨਹੀਂ। ਜੇਕਰ ਮਨਜ਼ੂਰੀ ਦਿੱਤੀ ਜਾਂਦੀ ਹੈ ਤਾਂ ਤੁਹਾਡੇ ਭੁਗਤਾਨ 65ਵੇਂ ਜਨਮ ਦਿਨ ਤੋਂ ਬਾਅਦ ਦੇ ਮਹੀਨਿਆਂ, ਜਿਸ ਵਿੱਚ ਮਹੀਨੇ ਤੁਸੀਂ ਭੁਗਤਾਨ ਪ੍ਰਾਪਤ ਕਰਨਾ ਸ਼ੁਰੂ ਕਰ ਦੇ ਚੁਣ ਸਕਦੇ ਹੋ, ਜੇਕਰ ਤੁਸੀਂ ਉਹਨਾਂ ਨੂੰ ਮੁਲਤਵੀ ਕੀਤਾ, ਵਿੱਚ ਸ਼ੁਰੂ ਹੋ ਜਾਵੇਗਾ। ਤੁਹਾਡੀ OAS application ਦੀ ਪ੍ਰਤੀਕਿਰਿਆ ਵਿੱਚ ਹੁਣ ਸਮਾਂ ਕਿੰਨਾ ਲੱਗੇਗਾ? OAS application ਲਈ ਪ੍ਰੋਸੈਸਿੰਗ ਸਮੇਂ ਵੱਖ-ਵੱਖ ਹੋ ਸਕਦੇ ਨੇ। ਆਮ ਤੌਰ ਤੇ ਤੁਹਾਨੂੰ ਆਪਣੀ ਅਰਜ਼ੀ ਜਮ੍ਹਾਂ ਕਰਾਉਣ ਤੋਂ ਬਾਅਦ 3 ਤੋਂ 6 ਮਹੀਨਿਆਂ ਦੇ ਅੰਦਰ ਫੈਸਲੇ ਦੀ ਉਮੀਦ ਕਰਨੀ ਚਾਹੀਦੀ ਹੈ। ਤੁਹਾਡੇ 65ਵੇਂ ਜਨਮ ਦਿਨ ਤੋਂ ਪਹਿਲਾਂ ਚੰਗੀ ਤਰ੍ਹਾਂ ਅਰਜ਼ੀ ਦੇਣ ਨਾਲ ਸਮੇਂ ਸਿਰ ਭੁਗਤਾਨ ਯਕੀਨੀ ਬਣਾਉਣ ਵਿੱਚ ਮਦਦ ਮਿਲ ਸਕਦੀ ਹੈ। ਜੇਕਰ ਤੁਸੀਂ ਮਨਜ਼ੂਰ ਹੋ, ਤੁਹਾਡੇ ਭੁਗਤਾਨ ਤੁਹਾਡੇ 65ਵੇਂ ਜਨਮ ਦਿਨ ਜਾਂ ਜੇਕਰ ਤੁਸੀਂ ਆਪਣੇ ਭੁਗਤਾਨ ਨੂੰ ਮੁਲਤਵੀ ਕਰ ਦਿੱਤਾ ਤਾਂ ਤੁਹਾਡੇ OAS ਪ੍ਰਾਪਤ ਕਰਨਾ ਸ਼ੁਰੂ ਲਈ ਚੁਣਵੀ ਗਈ ਮਿਤੀ ਤੋਂ ਬਕਾਇਆ ਰਕਮਾਂ ਸ਼ਾਮਲ ਕੀਤੀਆਂ ਜਾ ਸਕਦੀਆਂ ਨੇ। ਤੇ ਉੱਥੇ ਹੀ ਨਾਲ ਇਹ ਵੀ ਤੁਹਾਨੂੰ ਦੱਸ ਦਈਏ ਕਿ 2024 ਦੀ ਆਉਣ ਵਾਲੀ OAS ਭੁਗਤਾਨ ਦੀਆਂ ਤਰੀਕਾਂ ਕਿਹੜੀਆਂ ਹੋਣਗੀਆਂ। ਉਹ 2024 ਵਿੱਚ ਬਚੀਆਂ ਜੋ OAS ਭੁਗਤਾਨ ਦੀਆਂ ਮਿਤੀਆਂ ਕੈਨੇਡਾ ਦੇ ਕੈਲੰਡਰ ਦੇ ਨਿਸ਼ਾਨਦੇਹੀ ਤੁਸੀਂ ਲਗਾ ਸਕਦੇ ਹੋ। ਭੁਗਤਾਨ ਮਹੀਨਾਵਾਰ ਜਾਰੀ ਕੀਤੇ ਜਾਂਦੇ ਨੇ ਤੇ ਇਹ ਉਹ ਸਮਾਂ ਜਦੋਂ ਤੁਸੀਂ ਅਗਲੀ ਜਮ੍ਹਾਂ ਰਕਮਾਂ ਦੀ ਉਮੀਦ ਕਰ ਸਕਦੇ ਹੋ। ਸਤੰਬਰ 25 2024, ਅਕਤੂਬਰ 29 2024, ਨਵੰਬਰ 27 2024, ਦਸੰਬਰ 20 2024।
OAS ਭੁਗਤਾਨ ਸਿੱਧਾ ਤੁਹਾਡੇ ਖਾਤੇ ਵਿੱਚ ਜਮ੍ਹਾਂ ਕੀਤੇ ਜਾਂਦੇ ਨੇ ਤੇ ਤੁਹਾਡੇ ਫੰਡਾਂ ਤੱਕ ਸਮੇਂ ਸਿਰ ਭਰੋਸੇਯੋਗ ਪਹੁੰਚ ਨੂੰ ਯਕੀਨੀ ਬਣਾਉਂਦੇ ਨੇ। ਤੁਸੀਂ ਆਪਣੇ ਮਾਈ ਸਰਵਿਸ ਕੈਨੇਡਾ ਖਾਤੇ ਰਾਹੀਂ ਆਪਣੇ ਭੁਗਤਾਨ ਦੀ ਸਥਿਤੀ ਅਤੇ ਰਕਮ ਦੀ ਨਿਗਰਾਨੀ ਵੀ ਕਰ ਸਕਦੇ ਹੋ। 2024 ਵਿੱਚ OAS ਅਤੇ ਵਿੱਤੀ ਯੋਜਨਾ ਦੀ ਮਹੱਤਤਾ। Old age security ਕੈਨੇਡਾ ਬਜ਼ੁਰਗਾਂ ਲਈ ਆਮਦਨ ਦੇ ਸਭ ਤੋਂ ਮਹੱਤਵਪੂਰਨ ਸਰੋਤਾਂ ਵਿੱਚੋਂ ਇੱਕ ਹੈ। ਭਾਵੇਂ ਤੁਸੀਂ ਪਹਿਲਾਂ ਹੀ ਭੁਗਤਾਨ ਪ੍ਰਾਪਤ ਕਰ ਰਹੇ ਹੋ, ਰਿਟਾਇਰਮੈਂਟ ਦੀ ਉਮਰ ਦੇ ਨੇੜੇ ਹੋ, ਯੋਗਤਾ ਲੋੜਾਂ ਨੂੰ ਸਮਝਣਾ, ਭੁਗਤਾਨ ਦੀ ਗਣਨਾ ਕਿਵੇਂ ਕੀਤੀ ਜਾਂਦੀ ਹੈ ਅਤੇ ਤੁਹਾਡੀ ਜਮ੍ਹਾਂ ਰਕਮਾਂ ਦੀ ਉਮੀਦ ਕਦੋਂ ਕਰਨੀ ਹੈ ਵਿੱਤੀ ਸੁਰੱਖਿਆ ਲਈ ਜ਼ਰੂਰੀ ਹੈ। OAS pension ਵਿੱਚ ਵਿਕਲਪਾਂ, ਲਾਭ ਅਤੇ ਜੋ ਯਕੀਨੀ ਬਣਾਉਣ ਵਿੱਚ ਤਿਆਰ ਕੀਤਾ ਗਿਆ ਹੈ, ਕੈਨੇਡਾ ਵਿੱਚ ਬਜ਼ੁਰਗ ਸਨਮਾਨ ਅਤੇ ਸਹਾਇਤਾ ਦੇ ਨਾਲ ਰਿਟਾਇਰ ਹੋ ਸਕਦੇ ਨੇ। ਮਹਿੰਗਾਈ ਦੇ ਨਾਲ ਜੁੜੇ ਭੁਗਤਾਨ ਦੇ ਵਾਧੇ ਨਾਲ ਪ੍ਰੋਗਰਾਮ ਵਗਦੀਆਂ ਲਾਗਤਾਂ ਇਹਨਾਂ ਲਾਗਤਾਂ ਦੇ ਸਮੇਂ ਵਿੱਚ ਕੀਮਤੀ ਸਹਾਇਤਾ ਦੀ ਪੇਸ਼ਕਸ਼ ਕਰਨਾ ਜਾਰੀ ਰੱਖਦਾ। ਜੇਕਰ ਤੁਸੀਂ OAS ਲਈ ਯੋਗ ਹੋ ਤਾਂ ਪਹਿਲਾਂ ਤੋਂ ਤੁਸੀਂ ਚੰਗੀ ਤਰ੍ਹਾਂ ਅਪਲਾਈ ਕਰਨਾ ਯਕੀਨੀ ਬਣਾਓ, ਆਪਣੇ ਭੁਗਤਾਨ ਨੂੰ ਟਰੈਕ ਕਰੋ ਅਤੇ ਰਿਟਾਇਰਮੈਂਟ ਦੀ ਯੋਜਨਾ ਬਣਾਉਣ ਵਿੱਚ ਮਦਦ ਕਰਨ ਲਈ CRA ਦਾ ਭੁਗਤਾਨ ਅਨੁਮਾਨਿਤ ਵਰਗੇ ਸਾਧਨਾਂ ਦਾ ਲਾਭ ਉਠਾਓ। 2024 ਵਿੱਚ OAS ਭੁਗਤਾਨ ਬਾਰੇ ਚਿੰਤਤ ਰਹਿ ਕੇ ਤੁਸੀਂ ਇਹ ਯਕੀਨੀ ਬਣਾ ਸਕਦੇ ਹੋ ਕਿ ਪੂਰੇ ਲਾਭ ਪ੍ਰਾਪਤ ਕਰ ਸਕਦੇ ਹੋ ਜਿਸ ਦੇ ਅੰਦਰ ਤੁਸੀਂ ਹੱਕਦਾਰ ਵੀ ਹੋ ਅਤੇ ਰਿਟਾਇਰਮੈਂਟ ਦੇ ਸਾਲਾਂ ਦਾ ਵੱਧ ਤੋਂ ਵੱਧ ਲਾਭ ਚੱਕ ਸਕਦੇ ਹੋ। ਸਮੇਂ ਸਿਰ ਅਰਜ਼ੀਆਂ ਨੂੰ ਯਕੀਨੀ ਬਣਾ ਕੇ ਅਤੇ ਆਮਦਨੀ ਦੇ ਥ੍ਰੈਸ਼ਹੋਲਡ ਨੂੰ ਜਾਣੂ ਹੋ ਕੇ ਕੈਨੇਡੀਅਨ ਬਜ਼ੁਰਗ ਆਪਣੇ OAS ਲਾਭਾਂ ਨੂੰ ਵੱਧ ਤੋਂ ਵੱਧ ਕਰ ਸਕਦੇ ਨੇ, ਇੱਕ ਸੁਰੱਖਿਅਤ ਅਤੇ ਰਿਟਾਇਰਮੈਂਟ ਸਥਿਰ ਯੋਜਨਾ ਵਿੱਚ ਯੋਗਦਾਨ ਪਾ ਸਕਦੇ ਨੇ। OAS ਅਤੇ CPP ਵਿੱਚ ਕੀ ਅੰਤਰ ਹੈ, ਇਸ ਬਾਰੇ ਵੀ ਥੋੜ੍ਹਾ ਜਿਹਾ ਤੁਹਾਨੂੰ ਦੱਸ ਦਈਏ। CPP ਇੱਕ ਯੋਗਦਾਨੀ ਪ੍ਰੋਗਰਾਮ ਹੈ, ਭਾਵ ਕਿ ਰਕਮ ਤੁਸੀਂ ਪ੍ਰਾਪਤ ਕਰਦੇ ਹੋ ਉਹ ਤੁਹਾਡੇ ਕੰਮਕਾਜੀ ਸਾਲਾਂ ਦੌਰਾਨ ਤੁਹਾਡੇ ਯੋਗਦਾਨ ਤੇ ਨਿਰਭਰ ਕਰਦੀ ਹੈ। ਪ੍ਰਵਾਸੀਆਂ ਲਈ ਕੈਨੇਡਾ ਵਿੱਚ ਕੰਮ ਕਰਨ ਦਾ ਇਤਿਹਾਸ ਜਿੰਨਾ ਛੋਟਾ ਹੋਵੇਗਾ, ਉਨਾ ਹੀ ਘੱਟ CPP ਹੋਵੇਗਾ। OAS ਦੂਜੇ ਪਾਸੇ ਇੱਕ ਗੱਲ ਤੇ ਆਧਾਰਿਤ ਹੈ ਕਿ ਤੁਸੀਂ ਕੈਨੇਡਾ ਵਿੱਚ ਕਿੰਨੇ ਸਮੇਂ ਤੇ ਰਹਿ ਰਹੇ ਹੋ। ਇਸ ਨੂੰ ਉਹਨਾਂ ਪ੍ਰਵਾਸੀਆਂ ਲਈ ਵਧੇਰੇ ਪਹੁੰਚਯੋਗ ਬਣਾਉਂਦਾ ਹੈ ਜਿਨ੍ਹਾਂ ਨੂੰ CPP ਵਿੱਚ ਵੰਡੇ ਗਏ ਪੱਧਰ ਤੇ ਯੋਜਨਾ ਪਾਉਣ ਦਾ ਮੌਕਾ ਨਹੀਂ ਮਿਲਿਆ। ਜੇਕਰ ਤੁਸੀਂ OAS ਲਈ ਯੋਗ ਹੋ ਤਾਂ ਪਹਿਲਾਂ ਤੋਂ ਹੀ ਚੰਗੀ ਤਰ੍ਹਾਂ ਅਪਲਾਈ ਕਰਨਾ ਯਕੀਨੀ ਬਣਾਓ ਅਤੇ ਆਪਣੇ ਭੁਗਤਾਨ ਨੂੰ ਟਰੈਕ ਕਰੋ। ਰਿਟਾਇਰਮੈਂਟ ਦੀ ਯੋਜਨਾ ਬਣਾਉਣ ਵਿੱਚ ਮਦਦ ਕਰਨ ਲਈ CRA ਭੁਗਤਾਨ ਅਨੁਮਾਨਿਤ ਵਰਗੇ ਸਾਧਨਾਂ ਦਾ ਤੁਸੀਂ ਲਾਭ ਵੀ ਚੱਕ ਸਕਦੇ ਹੋ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ ਨਿਊਜ਼ ਵਾਲਾ ਦੇ ਨਾਲ।